ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਸਾਰੀ ਸੰਗਤ ਨੂੰ ਪਤਾ ਹੈ ਕਿ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਜਿੱਥੇ ਪੰਜਾਬ ਦੇ ਵਿੱਚ ਆਫਤ ਦਾ ਦੌਰ ਚੱਲ ਰਿਹਾ, ਉੱਥੇ ਪੂਰੇ ਦੇਸ਼ ਦੇ ਵਿੱਚੋਂ ਤੇ ਵਿਦੇਸ਼ਾਂ ਦੇ ਵਿੱਚੋਂ ਸੰਗਤ ਚੜ੍ਹਦੀ ਕਲਾ ਦੇ ਨਾਲ ਆ ਕੇ ਸੇਵਾ ਕਰ ਰਹੀ ਆ ਤੇ ਇਸ ਬੁਰੇ ਸਮੇਂ ਦੇ ਵਿੱਚੋਂ ਆਪਣੇ ਭੈਣਾਂ ਭਰਾਵਾਂ ਨੂੰ ਕੱਢ ਰਹੀ ਆ। ਇਦਾਂ ਹੀ ਸਾਡੇ ਆਪਣੇ ਕੈਂਪ ਤੇ ਅੱਜ ਪਹੁੰਚੇ ਨੇ ਸਿੰਬਲ ਡਿਵੈਲਪਮੈਂਟ ਸੁਸਾਇਟੀ ਤੇ ਯੂਨਾਈਟਿਡ ਸਿੱਖ ਦੇ ਸੇਵਾਦਾਰ। ਇਹਨਾਂ ਵੀਰਾਂ ਨੇ ਅੱਜ ਇੱਕ ਨਵੀਂ ਮਿਸਾਲ ਪੈਦਾ ਕੀਤੀ ਆ। ਕੱਲੇ ਕੱਲੇ ਘਰ ਜਾ ਕੇ, ਸਿੰਘਾਂ ਦੇ ਨਾਲ ਜਾ ਕੇ ਆਪ ਆਇਡੈਂਟੀਫਾਈ ਕਰਕੇ ਲੋੜਵੰਦਾਂ ਦੀ ਲੋੜ ਪੂਰੀ ਕੀਤੀ ਤੇ ਪੰਥ ਦੇ ਦਸਵੰਧ ਨੂੰ ਸਹੀ ਜਗ੍ਹਾ ਲਾਇਆ ਹੈ। ਅਸੀਂ ਆਪਣੇ ਕੈਂਪ ਵੱਲੋਂ, ਭਾਈ ਟੀਮ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਤੇ ਪੂਰੇ ਪੰਜਾਬ ਵੱਲੋਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨਦੇ ਹੋਏ ਚੜ੍ਹਦੀ ਕਲਾ ਵਾਲਾ ਜੈਕਾਰਾ ਗਜਾਵਾਂਗੇ ਇਹਨਾਂ ਦੀ ਚੜ੍ਹਦੀ ਕਲਾ ਲਈ ਤੇ ਫਤਿਹ ਦੀ ਸਾਂਝ ਪਾਵਾਂਗੇ ਅਕਾਲ ਪੁਰਖ ਦੇ ਸ਼ੁਕਰਾਨਾ ਕਰਨ ਲਈ। ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੌਸਲੇ ਬੁਲੰਦ ਨੇ, ਹਿੱਕਾਂ ਉੱਤੇ ਜ਼ੋਰ ਆ, ਪਾਣੀ ਵਿੱਚ ਭਾਵੇਂ ਡੁੱਬੇ ਆ ਪਰ ਜੈਕਾਰਿਆਂ ਦਾ ਸ਼ੋਰ ਆ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਇਹ ਵੇ ਮੇਰੇ ਹੱਸਦੇ ਵਸਦੇ ਪੰਜਾਬ ਦੀ ਤਸਵੀਰ, ਜਿਸ ਤਸਵੀਰ ਨੂੰ ਵੇਖ ਕੇ ਮਨ ਦੇ ਵਿੱਚ ਇਹ ਚਾਅ ਜਿਹਾ ਚੜ੍ਹ ਜਾਂਦਾ ਹੈ ਕਿ ਸਾਡੇ ਗੁਰੂਆਂ ਦੀ ਧਰਤੀ, ਸਾਡੇ ਸ਼ਹੀਦਾਂ ਦੀ ਧਰਤੀ, ਸਾਡੇ ਸੂਰਮਿਆਂ ਦੀ ਉਹ ਧਰਤੀ, ਜਿਸ ਧਰਤੀ ਦੇ ਵਿੱਚ ਜ਼ਿੰਦਗੀ ਦੇ ਵਿੱਚ ਜਿੰਨੀਆਂ ਵੱਡੀਆਂ ਔਕੜਾਂ ਕਿਉਂ ਨਾ ਆ ਜਾਵਣ, ਪਰ ਇਹ ਪੰਜਾਬ ਦੇ ਜਾਏ ਜਿਹੜੇ ਨੇ ਉਹਨਾਂ ਔਕੜਾਂ ਨੂੰ ਤੁੱਛ ਮੱਤ ਵੀ ਨਹੀਂ ਸਮਝਦੇ। ਇਹੋ ਸੁਨੇਹਾ ਜਿਹੜਾ ਹੈ ਹਰ ਇੱਕ ਸ੍ਰਿਸ਼ਟੀ ਵਿੱਚ ਵਸਦੇ ਹੋਏ ਇਨਸਾਨ ਨੂੰ ਇਹ ਦਿੰਦੇ ਨੇ ਕਿ ਸਭੇ ਸਾਂਝੀ ਵਾਲ ਸਦਾਇਨ, ਤੂੰ ਕਿਸੇ ਨਾ ਦਿਸੈ ਬਾਹਰਾ ਜੀਓ। ਇਹਨਾਂ ਦੇ ਲਈ ਕੋਈ ਵੀ ਬਾਹਰਾ ਨਹੀਂ ਹੈ। ਸੋ ਅੱਜ ਯੂਨਾਈਟਿਡ ਸਿੱਖ ਅਤੇ ਸਿੰਬਲ ਡਿਵੈਲਪਮੈਂਟ ਸੁਸਾਇਟੀ ਦੇ ਵੀਰਾਂ ਵੱਲੋਂ ਅੱਜ ਜਿਹੜੀ ਇਹ ਸੇਵਾ ਜੰਮੂ ਦੀ ਸੰਗਤ ਵੱਲੋਂ ਪਾਤਸ਼ਾਹ ਦੀਆਂ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ, ਜਿਹੜੀਆਂ ਆਪਣੀਆਂ ਦਾਤਾਂ ਪਾਤਸ਼ਾਹ ਨੇ ਉਹਨਾਂ ਨੂੰ ਦਿੱਤੀਆਂ ਨੇ, ਉਹਦੇ ਵਿੱਚੋਂ ਤਿਲ ਫੁੱਲ ਜਿਹੜਾ ਪੰਜਾਬ ਦੇ ਲੋਕਾਂ ਦੇ ਲਈ ਭੇਜਿਆ ਸੀ, ਅੱਜ ਵਾਰਿਸ ਪੰਜਾਬ ਦੀ ਜਥੇਬੰਦੀ ਭਾਊ ਅੰਮ੍ਰਿਤਪਾਲ ਸਿੰਘ ਜੀ ਦੀ ਜਥੇਬੰਦੀ ਦੇ ਨਾਲ ਮਿਲ ਕੇ ਆਪਾਂ ਸਾਰਿਆਂ ਨੇ ਇਹ ਯਤਨ ਕੀਤਾ ਕਿ ਉਹਨਾਂ ਦੀਆਂ ਦਿੱਤੀਆਂ, ਉਹਨਾਂ ਦੇ ਆਪਣੀ ਜਿਹੜੀ ਕਿਰਤ ਦੀ ਕਮਾਈ ਨਾਲ ਜਿਹੜਾ ਸਮਾਨ ਇੱਥੇ ਭੇਜਿਆ ਸੀ, ਉਹ ਆਪਾਂ ਘਰ ਘਰ ਜਾ ਕੇ ਪਹੁੰਚਾਇਆ ਹੈ। ਸੋ ਅਸੀਂ ਦਿਲ ਦੀ ਗਹਿਰਾਈਆਂ ਤੋਂ ਵਾਰਿਸ ਪੰਜਾਬ ਦੇ ਜਥੇਬੰਦੀ ਭਾਊ ਦੀ ਸਾਰੀ ਹੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਘਰ ਘਰ ਪਹੁੰਚਾਉਣ ਦੇ ਵਿੱਚ ਸਾਡਾ ਪੂਰਾ ਸਮਰਥਨ ਕੀਤਾ ਹੈ। ਸੋ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਪਾਤਸ਼ਾਹ ਇਸ ਪੰਜਾਬ ਨੂੰ ਉਸੇ ਤਰ੍ਹਾਂ ਹੀ ਪਹਿਲਾਂ ਦੀ ਤਰ੍ਹਾਂ ਜਿਹੜਾ ਹੈ ਹਰਿਆ ਭਰਿਆ ਰੱਖੋ। ਸੋ ਜੰਮੂ ਦੀ ਜਿੰਨੀ ਵੀ ਆਪਾਂ ਇੱਥੇ ਸੰਗਤ ਆਏ ਹਾਂ, ਆਪਾਂ ਤੁਹਾਡੇ ਰਿਣੀ ਆ, ਤੁਹਾਡਾ ਪੰਜਾਬੀਓ ਦੇਣ ਆਪਾਂ ਕਦੀ ਦੇ ਨਹੀਂ ਸਕਦੇ। ਸੋ ਆਪ ਜੀ ਨੂੰ ਇੱਕ ਵਾਰ ਫਿਰ ਇਹੋ ਬੇਨਤੀ ਕਰ ਚੱਲੇ ਆ ਜੰਮੂ ਦੀ ਧਰਤੀ ਤੋਂ ਕਿ ਅੱਗਾਂ ਵੀ ਅੱਗੇ ਕਿਸਾਨ ਵੀਰਾਂ ਨੂੰ, ਸਾਡੇ ਨੂੰ ਕਿਸੇ ਵੀ ਸ਼ੈ ਦੀ ਅਗਰ ਜ਼ਰੂਰਤ ਹੋਵੇਗੀ, ਤੁਸੀਂ ਸਿਰਫ ਬੇਝਿਜਕ ਹੋ ਕੇ ਇੱਕ ਕਾਲ ਸਾਨੂੰ ਕਰ ਦਿਓ। ਜੋ ਵੀ ਚੀਜ਼ ਇਹਨਾਂ ਨੂੰ ਇੱਥੇ ਚਾਹੀਦੀ ਹੋਵੇਗੀ, ਉਹ ਜਿੰਨੀ ਕੁ ਸਮਰੱਥਾ ਸਾਡੇ ਜੰਮੂ ਕਸ਼ਮੀਰ ਦੇ ਨੌਜਵਾਨਾਂ ਦੀ ਹੈ, ਜਿੰਨੀ ਕੁ ਸਮਰੱਥਾ ਸਾਡੀ ਜੰਮੂ ਕਸ਼ਮੀਰ ਦੀ ਸੰਗਤ ਦੀ ਹੈ, ਉਹ ਆਪ ਜੀ ਤੱਕ ਜ਼ਰੂਰ ਪਹੁੰਚਾਉਣ ਦੇ ਯਤਨ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।